ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਜਿਹੜੇ ਮੇਰੇ ਵੀਰ ਜਾਂ ਭੈਣਾਂ ਪਹਿਲੀ ਵਾਰੀ ਮੇਰੇ ਚੈਨਲ ਤੇ ਆਏ ਨੇ, ਤੇ ਉਹ ਮੇਰਾ ਚੈਨਲ Kuljeet kaur kaunke ਜਰੂਰ ਸਬਸਕ੍ਰਾਈਬ ਕਰ ਦਿਓ। ਗੁਰਜਾਪ ਹੁਣੀ ਪਿੱਛੇ ਕਰ ਰਹੇ ਨੇ ਐਕਸਰਸਾਈਜ਼ ਦੋਨੋਂ। ਤੇ ਹੋਰ ਸੁਣਾਓ ਸਾਰੇ ਕਿਵੇਂ ਹੋ? ਤੇ ਤੁਹਾਡੇ ਬਹੁਤ ਸਾਰੇ ਕਮੈਂਟ ਆਏ ਸੀ ਕਿ ਤੁਹਾਡੀਆਂ ਵੀਡੀਓ ਕਿਉਂ ਨਹੀਂ ਆ ਰਹੀਆਂ, ਤੇ ਵੀ ਤੁਸੀਂ ਠੀਕ ਹੋ ਜਾਂ ਕੀ ਗੱਲ ਆ, ਕਿਉਂ ਨਹੀਂ ਪਾਉਂਦੇ। ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਹਾਂਜੀ ਸਾਰੇ ਠੀਕ ਆ ਅਸੀਂ। ਤੇ ਵੀਡੀਓ ਤਾਂ ਮੈਨੂੰ ਲੱਗਦਾ ਵੀ ਪੰਦਰਾਂ ਵੀਹ ਦਿਨ ਹੀ ਹੋ ਗਏ ਹਨਾ, ਇਸ ਤੋਂ ਵੀ ਜ਼ਿਆਦਾ ਪੈ ਨਹੀਂ ਸੀ ਰਹੀਆਂ, ਕਿਉਂਕਿ ਪਹਿਲਾਂ ਅਮਨ ਆਏ ਹੋਏ ਸੀਗੇ, ਉਹ ਬੀਜੀ ਸੀ ਥੋੜਾ ਕਿਤੇ ਆਉਣ ਜਾਣ ਦੇ ਵਿੱਚ। ਫਿਰ ਜਦੋਂ ਚਲੇ ਗਏ ਉਦੋਂ ਬਾਅਦ ਚ ਹੁਣ ਜਦੋਂ ਮਤਲਬ ਹਨਾ ਇਹ ਘਰ ਦੇ ਸਾਰੇ ਕੰਮ ਆ ਜਿਹੜੇ ਉਹ ਮੈਨੂੰ ਹੀ ਕਰਨੇ ਪੈਂਦੇ ਆ। ਬੱਚੇ ਛੋਟੇ ਆ ਤੇ ਇੱਕ ਇਹਨਾਂ ਦੇ ਬੱਚਿਆਂ ਦੇ ਐਗਜ਼ਾਮ ਆ ਜਿਹੜੇ ਉਹ ਸਟਾਰਟ ਹੋ ਚੁੱਕੇ ਆ, ਤੇ ਫਿਰ ਟਾਈਮ ਨਹੀਂ ਸੀ ਲੱਗਦਾ ਵੀ ਮੈਂ ਜਿਹੜੀ ਫਸਟ ਪ੍ਰਾਇਓਰਟੀ ਆਪਦੇ ਬੱਚਿਆਂ ਨੂੰ ਹੀ ਦਿੰਨੀ ਆ, ਆਪਦੀ ਫੈਮਿਲੀ ਨੂੰ। ਤੇ ਇਹਨਾਂ ਨੇ ਆਪਦਾ ਪੜ੍ਹਨਾ ਵੀ ਹੁੰਦਾ ਵਾ ਤੇ ਇਹਨਾਂ ਨੂੰ ਫਿਰ ਦੇਖਣਾ ਵੀ ਹੁੰਦਾ। ਇੱਕ ਥੋੜੇ ਦਿਨਾਂ ਦਾ ਫਰਕ ਵੀ ਪੈ ਗਿਆ, ਸੁਬਾਹ ਵੈਨ ਜਲਦੀ ਆ ਜਾਂਦੀ ਆ ਤੇ ਫਿਰ ਇਹਨਾਂ ਨੇ ਸਕੂਲ ਜਾਣਾ ਹੁੰਦਾ, ਪਹਿਲਾਂ ਤਾਂ ਉਠਾਉਣਾ ਇਹਨਾਂ ਨੂੰ, ਤਿਆਰ ਕਰਨਾ, ਫਿਰ ਮੈਂ ਆਪ ਡਿਊਟੀ ਤੇ ਜਾਣਾ ਹੁੰਦਾ, ਨਾਲ ਨਾਲ ਹੀ ਸੀ, ਇੱਕੋ ਸਕੂਲ ਦੇ ਵਿੱਚ ਹੀ ਲੱਗੇ ਹੋਏ ਆ ਤਿੰਨੇ ਜਾਣੇ। ਤੇ ਫਿਰ ਜਦੋਂ ਸਕੂਲੋਂ ਆਉਂਦੇ ਆ ਦੋ ਵਜੇ ਤੇ ਢਾਈ ਵੱਜ ਜਾਂਦੇ ਸਾਨੂੰ ਘਰੇ ਆਉਂਦਿਆਂ ਨੂੰ। ਸਕੂਲੋਂ ਆਉਂਦਿਆਂ ਨੂੰ ਸਾਨੂੰ ਵੱਜ ਜਾਂਦੇ ਨੇ ਢਾਈ, ਤੇ ਫਿਰ ਇਹਨਾਂ ਨੂੰ ਰੋਟੀ ਪਾਣੀ ਦੇ ਕੇ ਫਿਰ ਇਹਨਾਂ ਨੂੰ ਪੜ੍ਹਾਉਣ ਲੱਗ ਜਾਂਦੀ ਆ, ਤੇ ਪੜ੍ਹਾ ਕੇ ਫਿਰ ਸ਼ਾਮ ਦੀ ਰੋਟੀ ਪਾਣੀ ਦਾ ਟਾਈਮ ਹੋ ਜਾਂਦਾ। ਫਿਰ ਘਰ ਦੇ ਕਈ ਹੋਰ ਵੀ ਕੰਮ ਹੁੰਦੇ ਆ ਵਿੱਚ ਜਿਹੜੇ ਕਰਨ ਵਾਲੇ ਹੁੰਦੇ ਆ। ਤੇ ਇੱਕ ਜਿਹੜੀ ਚਲੋ ਵਿੱਚ ਦੀ ਵੀਡੀਓ ਬਣਾ ਵੀ ਲੈਂਦੇ, ਤੇ ਇੱਕ ਮੇਰੇ ਮਾਈਕ ਆ ਜਿਹੜੇ ਉਹ ਗੁੰਮ ਹੋ ਗਏ ਸੀਗੇ, ਪਤਾ ਹੀ ਨਹੀਂ ਲੱਗਿਆ ਵੀ ਮੈਂ ਕਿੱਥੇ ਰੱਖਤੇ ਜਾਂ ਪਤਾ ਹੀ ਨਹੀਂ ਕਿੱਥੇ ਗੁੰਮ ਹੋ ਗਏ। ਤੇ ਉਹ ਫਿਰ ਹੁਣ ਆਨਲਾਈਨ ਸੀ ਜਿਹੜੇ ਮੰਗਵਾਏ ਸੀਗੇ, ਤੇ ਆ ਵੀ ਗਏ ਸੀ, ਤਿੰਨ ਚਾਰ ਦਿਨ ਹੋ ਗਏ ਸੀਗੇ, ਤੇ ਪਰ ਮੇਰਾ ਟਾਈਮ ਹੀ ਨਹੀਂ ਲੱਗਿਆ ਵੀਡੀਓ ਬਣਾਉਣ ਦਾ। ਤੇ ਫਿਰ ਮੈਂ ਕਿਹਾ ਵੀ ਅੱਜ ਮੈਂ ਜ਼ਰੂਰ ਬਣਾਵਾਂ। ਤੇ ਸਾਰੇ ਪੁੱਛਦੇ ਸੀ ਵੀ ਵੀਰ ਜੀ ਚਲੇ ਗਏ, ਸਾਰਿਆਂ ਨੇ ਕੰਗ੍ਰੈਚੁਲੇਸ਼ਨ ਕਹੀ ਆ, ਧੰਨਵਾਦ। ਹਾਂਜੀ, ਤੇ ਉਹ america ਚਲੇ ਗਏ ਨੇ। ਤੇ ਸਾਰੇ ਪੁੱਛਦੇ ਸੀ ਵੀ ਇੰਨੀ ਛੇਤੀ ਕਿਉਂ ਚਲੇ ਗਏ। ਮਹੀਨਾ, ਇੱਕ ਮਹੀਨਾ ਰਹੇ ਆ ਬਸ ਉਹ। ਪਹਿਲਾਂ ਆਸਟ੍ਰੇਲੀਆ ਸੀ, ਹੁਣ america ਗਏ ਨੇ। ਤੇ ਹੁਣ ਇੱਕ ਤਾਂ ਉੱਧਰ ਮੈਚ ਮਤਲਬ ਹੋਣੀ ਹੁੰਦੇ ਆ america ਦੇ ਵਿੱਚ, ਤੇ ਇੱਕ ਉਹਨਾਂ ਦਾ ਵੀਜ਼ਾ ਜਿਵੇਂ ਦਸ ਸਾਲ ਦਾ ਸੀਗਾ ਤੇ ਉਹ ਗਏ ਹੀ ਨਹੀਂ, ਦੋ ਵਾਰੀ ਹੀ ਗਏ। ਉਹਨਾਂ ਦਾ ਦੋ ਹਜ਼ਾਰ ਸੋਲਾਂ ਦਾ ਲੱਗਿਆ ਹੋਇਆ ਸੀ ਵੀਜ਼ਾ, ਤੇ ਵਿੱਚ ਦੀ ਸਿਰਫ ਇੱਕ ਵਾਰੀ ਤਾਂ ਮੈਨੂੰ ਲੱਗਦਾ ਵੀ ਦਸਵੇਂ ਦਿਨ ਹੀ ਮੁੜ ਆਏ ਸੀਗੇ। ਤੇ ਹੁਣ ਦੋ ਸਾਲ ਪਹਿਲਾਂ ਗਏ ਸੀਗੇ, ਉਦੋਂ ਤਿੰਨ ਕੁ ਮਹੀਨੇ ਲਾ ਕੇ ਆਏ ਸੀਗੇ, ਤੇ ਹੁਣ ਥਰਡ ਟਾਈਮ ਗਏ ਸੀ, ਟਾਈਮ ਹੋ ਗਿਆ ਫਿਰ ਤੁਸੀਂ ਜਾ ਆਓ। ਤੇ ਬਸ ਥੋੜਾ ਟਾਈਮ ਹੀ ਲਾਉਣਾ ਉਹਨਾਂ ਨੇ, ਵਾਪਸ ਹੀ ਆ ਜਾਣਾ ਵਾ, ਚਾਰ ਕੁ ਮਹੀਨੇ ਹੀ ਲਾਉਣਗੇ ਤੇ ਫਿਰ ਵਾਪਸ ਆ ਜਾਣਗੇ।
ਤੇ ਛੋਟੇ ਬੱਚਿਆਂ ਨਾਲ ਔਖਾ ਬਹੁਤ ਹੋ ਜਾਂਦਾ ਹਨਾ, ਬੱਚੇ ਛੋਟੇ ਕਰਕੇ। ਤੇ ਤਾਜ ਨੇ ਤਾਂ ਬਿਲਕੁਲ ਨਹੀਂ ਆਪਦੇ ਡੈਡੀ ਬਿਨਾਂ ਜੀ ਨਹੀਂ ਲਾਇਆ, ਬਹੁਤ ਦਿਨ ਰੋਂਦਾ ਰਿਹਾ। ਕਿਉਂਕਿ ਇੱਕ ਪਹਿਲਾਂ ਆਏ ਥੋੜੇ ਟਾਈਮ ਦਾ ਨਾ ਉੱਥੇ ਲਾਏ ਸੀ ਤਿੰਨ ਕੁ ਮਹੀਨੇ, ਆ ਕੇ ਤੇ ਮਹੀਨਾ ਨਾਲ ਰਹੇ, ਘੁੰਮੇ ਫਿਰੇ, ਫਿਰ ਉਹ ਜ਼ਿਆਦਾ ਹੋ ਜਾਂਦਾ ਜਦੋਂ ਗਏ, ਬਹੁਤ ਮਿਸ ਕੀਤਾ ਤਾਜ ਨੇ ਤਾਂ। ਗੁਰਜਾਪ ਨੇ ਹਜੇ ਘੱਟ ਕੀਤਾ, ਗੁਰਜਾਪ ਥੋੜਾ ਦਾਦੀ ਨਾਲ ਆਪਦੀ ਨਾਲ ਅਟੈਚ ਆ ਤੇ ਇਹਨੂੰ ਤਾਜ ਨੂੰ ਸੀਗਾ। ਤਾਜ ਨੂੰ ਵਿਚਾਰੇ ਨੂੰ ਫਿਰ ਲੈ ਕੇ ਨਹੀਂ ਨਾ ਜਾਣ ਵਾਲਾ ਕੋਈ ਵੀ ਐਂ ਬਾਹਰ। ਉਹ ਆਪਦੇ ਡੈਡੀ ਨਾਲ ਤਾਂ ਪਹਿਲਾਂ ਗਰਾਊਂਡ ਚਲੇ ਜਾਂਦਾ ਸੀਗਾ ਤੇ ਕਿਤੇ ਸ਼ਹਿਰ ਚਲੇ ਗਏ, ਕਿਤੇ ਕਿਤੇ ਚਲੇ ਗਏ। ਤਾਜ ਦਾ ਤਾਂ ਪੂਰਾ ਮਹੀਨਾ ਤੀਆਂ ਵਾਂਗੂ ਲੰਘਿਆ, ਸਾਡਾ ਵੀ ਨਾਲ ਹੀ ਲੰਘਿਆ, ਅਸੀਂ ਵੀ ਨਾਲ ਹੀ ਸੀ। ਪਰ ਹੁਣ ਐਂ ਕਹਿੰਦਾ ਰਹਿੰਦਾ, ਮੰਮਾ ਆਪਾਂ ਜਾਣਾ ਨੀ ਕਿਤੇ। ਮੈਂ ਕਿਹਾ ਨਹੀਂ, ਹੁਣ ਆਪਾਂ ਨੂੰ ਕੈਦ ਬੋਲੀ ਹੋਈ ਆ, ਆਪਾਂ ਚਾਰ ਮਹੀਨੇ ਬਾਅਦ ਕਿਤੇ ਨੀ ਜਾਣਾ ਹੈਗਾ, ਬਸ ਸਕੂਲ ਜਾਈਦਾ ਤੇ ਸਕੂਲ ਤੋਂ ਘਰੇ। ਵੈਸੇ ਔਖਾ ਹੋ ਜਾਂਦਾ ਹਨਾ ਜਦੋਂ ਐਂ ਵੀ ਐਂ ਘਰੋਂ ਜ- ਇੱਕ ਪਰ ਜਾਣਾ ਪੈਂਦਾ, ਇਹ ਤਾਂ ਨੀ ਗੱਲ ਕੋਈ ਹੈਗੀ। ਚਲੋ ਪਰਮਾਤਮਾ ਨੇ ਹਨਾ ਜਦੋਂ ਵੀਜ਼ੇ ਲਾਏ ਹੋਏ ਆ ਤੇ ਫਿਰ ਆਪਾਂ ਨੂੰ ਬੱਚਿਆਂ ਨੇ ਗਾਂਹ ਅੱਗੇ ਵੱਡੇ ਹੋਣਾ ਵਾ ਤੇ ਐਂ ਹੁੰਦਾ ਵੀ ਚਲੋ ਇਹਨਾਂ ਦਾ ਜਵਾਕਾਂ ਦਾ ਕੁਛ ਬਣ ਜੇ। ਮਹਿਕ ਆ ਗਈ ਵਿੱਚ, ਮਹਿਕ ਸਾਡੀ ਕੁੜੀ ਆ। ਮੇਰੇ ਇਹਨਾਂ ਨਾਲ ਜੀ ਲੱਗਿਆ ਰਹਿੰਦਾ, ਸ਼ਾਮ ਨੂੰ ਆ ਜਾਂਦੀਆਂ ਮੇਰੇ ਕੋਲ ਇਹ ਤੇ ਪਰੀ ਦੋਨੇ ਜਾਣੀਆਂ। ਤੇ ਹੁਣ ਵੈਸੇ ਮੈਂ ਡੇਲੀ ਪਾਇਆ ਕਰੂੰ ਵੀਡੀਓ ਤੇ ਆਪਾਂ ਮਾਰਿਆ ਕਰਾਂਗੇ ਗੱਲਾਂ ਬਾਤਾਂ, ਤੇ ਤੁਸੀਂ ਵੀ ਕਮੈਂਟ ਜ਼ਰੂਰ ਕਰਿਆ ਕਰੋ ਹਨਾ, ਤੇ ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਲੱਗਦੀਆਂ ਵਾ। ਤੇ ਹੁਣ ਆਪਾਂ ਆਪਣਾ ਉਹ ਪਾਈ ਸੀਗੀ ਖੇਡ ਮੇਲੇ ਦੀ ਸਾਡੇ ਪਿੰਡ ਦੀ, ਬਹੁਤ ਸਾਰਿਆਂ ਨੇ ਕਮੈਂਟ ਕੀਤੇ ਵੀ ਬਹੁਤ ਵਧੀਆ ਉਪਰਾਲਾ। ਆਪਾਂ ਨਾ ਤੁਸੀਂ ਮੇਰੀਆਂ ਪਿਛਲੀਆਂ ਵੀਡੀਓ ਕੱਢ ਕੇ ਦੇਖਿਓ, ਉਹ 'ਚ ਨਾ ਅਸੀਂ ਪਹਿਲਾਂ ਜਿਵੇਂ ਸਟਾਰਟਿੰਗ ਕੀਤੀ ਸੀ, ਪਹਿਲਾਂ ਦੋ ਤਿੰਨ ਵਾਰੀ ਅਸੀਂ ਕਰਵਾ ਚੁੱਕੇ ਹਾਂ ਖੇਡਾਂ। ਤੇ ਇੱਕ ਵਾਰੀ ਤਾਂ ਅਸੀਂ ਗਲੀ ਦੇ ਵਿੱਚ ਹੀ ਕਰਵਾ ਲਈਆਂ ਸੀ ਤੇ ਸਾਡੇ ਬਾਹਰ 'ਚ ਹੀ ਗਲੀ ਸੀ ਤੇ ਗਰਾਊਂਡ ਸਾਨੂੰ ਦੂਰ ਪੈਂਦੀ। ਤੁਹਾਡੀਆਂ ਮੇਰੀਆਂ ਪਿਛਲੀਆਂ ਵੀਡੀਓ ਕੱਢ ਕੇ ਦੇਖਿਓ, ਉਹ 'ਚ ਸਾਡੀਆਂ ਬੀਬੀਆਂ ਸੱਠ ਸਾਲ ਵਾਲੀਆਂ, ਸੱਤਰ ਸਾਲ ਵਾਲੀਆਂ ਹਨਾ, ਤੇ ਬਹੁਤ ਮਜ਼ਾ ਆਇਆ ਸੀ ਉਦੋਂ। ਤੇ ਉਦੋਂ ਅਸੀਂ ਭਾਂਡੇ ਦਿੱਤੇ ਸੀ ਉਹਨਾਂ ਨੂੰ ਇਨਾਮ ਦੇ ਵਿੱਚ। ਤੇ ਜਿਹੜੇ ਵੀਡੀਓ ਦੇਖਦੇ, ਮੈਂ ਤਾਂ ਤੁਹਾਨੂੰ ਕਹੂੰਗੀ ਵੀ ਸਾਰਿਆਂ ਨੂੰ ਇਹ ਵੀਡੀਓ ਪਿੰਡ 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 ਹੀ ਕਰਵਾਉਣੀਆਂ ਚਾਹੀਦੀਆਂ, ਬਹੁਤ ਵਧੀਆ ਉਪਰਾਲਾ ਇਹ ਹਨਾ, ਵੀ ਸਾਰੇ ਜਾਣੇ ਵੀ ਇਹ ਚੀਜ਼ਾਂ ਨਾਲ ਆਪਾਂ ਜੁੜੀਏ, ਆਪਣਾ ਪੁਰਾਣਾ ਸੱਭਿਆਚਾਰ ਆ। ਤੇ ਇੱਕ ਦਿਨ ਅਸੀਂ ਐਂ ਕੋਈ ਗੱਲ ਹੁੰਦੀ ਸੀਗੀ ਵੀ ਪਹਿਲਾਂ ਵਾਲੇ ਜਿਹੜੇ ਸਮੇਂ ਸੀ ਵੀ ਆਪਾਂ ਕਿਸੇ ਦੇ ਘਰੇ ਆਟਾ ਮੰਗਣ ਜਾਂਦੇ ਸੀ ਹਨਾ, ਦਾਲ ਮੰਗਣ ਜਾਂਦੇ ਸੀ, ਉਹ ਸਮੇਂ ਚੰਗੇ ਸੀ ਹਨਾ। ਵੈਸੇ ਅਸੀਂ ਤਾਂ ਹੁਣ ਵੀ ਮੰਗ ਲੈਂਦੇ ਹੁੰਦੇ ਕਦੇ ਕਦੇ, ਸਾਡੇ ਵੀ ਲੈ ਜਾਂਦੇ, ਸਾਡੇ ਆਸ ਗੁਆਂਢ ਹਜੇ ਵੀ ਇਹ ਕੁਛ ਚੱਲਦਾ ਵਾ। ਤੇ ਜੇ ਕਿਤੇ ਮਤਲਬ ਵੀ ਐਂ ਕਹਿ ਦਿੰਦੇ ਬੱਚੇ ਵੀ ਦਾਲ ਪਾਣੀ ਨਹੀਂ ਖਾਣਾ ਜਾਂ ਵੀ ਸਾਡੇ ਆਂਢ ਗੁਆਂਢ ਵੀ, ਫਿਰ ਅਸੀਂ ਇੱਕ ਦੂਜੇ ਨਾਲ ਐਕਸਚੇਂਜ ਕਰ ਲੈਂਦੇ ਹਾਂ, ਉਹ ਵੀ ਦੇ ਦਿੰਦੇ ਆ। ਤੇ ਕਹਿੰਦੇ ਵੀ ਇਹ ਚੀਜ਼ਾਂ ਨਾਲ ਪਿਆਰ ਵੱਧਦਾ, ਸੱਚੀ ਪਿਆਰ ਵੱਧਦਾ ਹਨਾ, ਜਦੋਂ ਆਪਾਂ ਕਿਸੇ ਦੀ ਚੀਜ਼ ਲੈਣ ਆਉਂਦੇ ਆ ਜਾਂ ਦੇਣ ਆਉਂਦੇ ਆ, ਵੀ ਇਹ ਵੀ ਇੱਕ ਆਪਣਾ ਪਿਆਰ ਆ ਹਨਾ ਆਪਸ ਦੇ ਵਿੱਚ।
ਤੇ ਊਂ ਤਾਂ ਵੈਸੇ ਕਹਿੰਦੇ ਵੀ ਆਪ ਆਪਾਂ ਸੁਣਦੇ ਹੀ ਪਿੰਡਾਂ ਪਿੰਡਾਂ 'ਚ ਹੁਣ ਇਹ ਰਿਵਾਜ ਹਟਦਾ ਜਾਂਦਾ, ਪਰ ਅਸੀਂ ਤਾਂ ਜਿਹੜੀ ਵੀ ਇਹ ਚੀਜ਼ ਨੂੰ ਬਹੁਤ ਤਰਜੀਹ ਦਿੰਦੇ ਹਾਂ ਵੀ ਆਪਾਂ ਇਕੱਲੇ ਨਹੀਂ ਵੱਡੇ, ਆਪਾਂ ਸਾਰਿਆਂ ਨਾਲ ਹੀ ਵੱਡੇ ਹੁੰਦੇ ਹਾਂ। ਤੇ ਜਦੋਂ ਨਾ ਅਸੀਂ ਖੇਡਾਂ ਕਰਾਈਆਂ ਸੀ, ਬਹੁਤ ਮਜ਼ਾ ਆਇਆ। ਉਦੋਂ ਨਾ ਸਾਡੇ ਸਾਰੇ ਅਸੀਂ ਇਕੱਠੀਆਂ ਹੋਈਆਂ, ਕੋਈ ਤੀਹ ਸਾਲ ਵਾਲੀ ਸੀ, ਕੋਈ ਚਾਲੀ ਵਾਲੀ, ਕੋਈ ਪੰਜਾਹ ਵਾਲੀ, ਹਨਾ। ਤੇ ਸਾਰਿਆਂ ਨੇ ਇੰਜੋਏ ਕੀਤਾ। ਸਾਰੇ ਕਹਿੰਦੇ ਵੀ ਇਹ ਤਾਂ ਪੁਰਾਣਾ ਸਮਾਂ ਹੀ ਵੀ ਸਾਨੂੰ ਯਾਦ ਆ ਗਿਆ ਵੀ ਜਦੋਂ ਅਸੀਂ ਖੇਡਦੇ ਹੁੰਦੇ ਸੀ। ਹੁਣ ਆਪਾਂ ਕਰਵਾਉਣੀਆਂ ਵਾ ਖੇਡਾਂ, ਉਹਦੇ 'ਚ ਆਪਾਂ ਮੇਨ ਆ ਜਿਵੇਂ ਸਾਨੂੰ ਕਿਹਾ ਵੀ ਰੋੜੇ, ਰੋੜਿਆਂ ਦਾ ਜ਼ਰੂਰ ਪਾਏ। ਹੁਣ ਅਸੀਂ ਰੱਸਾ ਕੱਸੀ ਦਾ ਮੁਕਾਬਲਾ ਸੀ ਜਿਹੜਾ, ਉਹ 'ਚ ਮੈਂ ਫਸਟ ਆਈ ਸੀਗੀ, ਮੇਰੀ ਨਾਲ ਟੀਮ ਵੀ ਸੀਗੀ। ਤੇ ਆਪਾਂ ਕਰਵਾਵਾਂਗੇ ਤੇ ਤੁਹਾਨੂੰ ਜ਼ਰੂਰ ਪਾਵਾਂਗੇ, ਹਨਾ। ਤੇ ਤੁਸੀਂ ਸਾਨੂੰ ਦੱਸਿਓ ਵੀ ਇੱਦਾਂ ਦੇ ਉਪਰਾਲੇ ਤੁਹਾਨੂੰ ਕਿਵੇਂ ਲੱਗਦੇ ਆ। ਤੇ ਆਪਾਂ ਹਨਾ ਇਹੋ ਜਿਹੀਆਂ ਚੀਜ਼ਾਂ ਜੇ ਆਪਾਂ ਹੁਣ ਯੂਟਿਊਬ ਚਲਾਉਂਦੇ ਵੀ ਆਪਾਂ ਨੂੰ ਹੁਣ ਜੇ ਆਪਾਂ ਘਰਾਂ 'ਚ, ਅਸੀਂ ਤਾਂ ਇੱਕ, ਮੈਂ ਤਾਂ ਇੱਕ ਟੀਚਰ ਆ, ਬਸ ਇੱਕ ਸਕੂਲ ਬਾਰੇ ਦੱਸ ਸਕਦੀ ਹਾਂ, ਜਾਂ ਆਪਾਂ ਸਮਾਜਿਕ ਹਨਾ, ਸਮਾਜ ਦੇ ਵਿੱਚ ਕੀ ਕੀ ਹੁੰਦਾ ਜਾਂ ਕੀ ਕੀ ਆਪਾਂ ਨੂੰ ਕਰਨਾ ਚਾਹੀਦਾ ਜਿਹਦੇ ਨਾਲ ਸਾਡੇ ਰਿਸ਼ਤੇ ਆ ਵਧੀਆ ਬਣਨ, ਹਨਾ, ਆਪਸ 'ਚ ਵੀ ਆਪਾਂ ਨੂੰ ਆਂਢ ਗੁਆਂਢ ਜਿਹੜਾ ਪੂਰਾ ਪਿਆਰ ਰੱਖਣਾ ਚਾਹੀਦਾ ਵਾ। ਤੇ ਆਹ ਜਿਹੜੀਆਂ ਪੁਰਾਣੀਆਂ ਖੇਡਾਂ ਜ਼ਰੂਰ ਕਰਾਉਣੀਆਂ ਚਾਹੀਦੀਆਂ, ਤੁਸੀਂ ਵੀ ਜ਼ਰੂਰ ਕਰਾਇਆ ਕਰੋ ਵੀ ਜਿਹੜੇ ਤੇ ਕੁਛ ਨਹੀਂ ਪੰਜ ਸੱਤ ਹਜ਼ਾਰ ਜੇ ਲੱਗ ਵੀ ਜਾਂਦਾ ਤਾਂ ਕੋਈ ਗੱਲ ਨਹੀਂ, ਸਾਰੇ ਇਕੱਠੇ ਕਰਕੇ ਹਨਾ ਕੰਟਰੀਬਿਊਸ਼ਨ ਕਰ ਲਿਆ ਕਰੋ ਇੱਕ ਦੂਜੇ ਨਾਲ। ਤੇ ਪਰ ਆਪਾਂ ਜਦੋਂ ਇਕੱਠੇ ਹੁੰਨੇ ਆ ਹਨਾ, ਕਿੰਨਾ ਹੱਸਦੇ ਆ, ਕੋਈ ਆਪਣੇ ਤੇ ਹੱਸਦਾ, ਆਪਾਂ ਕਿਸੇ ਤੇ ਹੱਸਦੇ ਆ, ਹਨਾ, ਤੇ ਇਹ ਚੀਜ਼ਾਂ ਵਧੀਆ ਲੱਗਦੀਆਂ ਹਨਾ। ਤੇ ਚਲੋ ਜੀ, ਮੇਰਾ ਤਾਂ ਹੁਣ ਹੋ ਗਿਆ ਸਬਜ਼ੀ ਬਣਾਉਣ ਦਾ ਟਾਈਮ। ਤੇ ਤੁਸੀਂ ਦੱਸਿਓ ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਲੱਗਦੀਆਂ, ਤੇ ਹੁਣ ਆਪਾਂ ਵੀਡੀਓ ਪਾਇਆ ਕਰਾਂਗੇ ਡੇਲੀ। ਤੇ ਆਪਣਾ ਚੈਨਲ ਆ ਜਿਹੜਾ ਵੱਧ ਤੋਂ ਵੱਧ ਕਰਿਓ ਸਬਸਕ੍ਰਾਈਬ। ਤੇ ਮਿਲਦੇ ਹਾਂ ਜੀ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।